ਸੋ ਸਟਾਕ ਕਲੀਅਰੈਂਸ ਸੇਲ ਮੇਲੇ ਦੇ ਰਹਿ ਗਏ ਅਖੀਰਲੇ ਦਸ ਦਿਨ ਜੀ।
ਹੁਣ ਮਾਣੇ ਦੀ ਹੱਟੀ ਦੇ ਰਹੀ ਹੈ ਹਰ ਸੂਟ ਤੇ ਪੰਜਾਹ ਤੋਂ ਸੱਤਰ ਪਰਸੈਂਟ ਦਾ off। ਆ ਲਓ ਜੀ, ਇਹਦਾ ਪਹਿਲਾ ਆਰਟੀਕਲ ਜੀ, ਕੈਮਰਿਕ ਕਾਟਨ ਦਾ ਸੂਟ, ਨਾਲ ਪ੍ਰਿੰਟ ਸਲਵਾਰ ਤੇ ਨਾਲ ਦੁਪੱਟਾ ਕਾਟਨ ਦਾ ਜੀ। ਇਹ ਚ ਰੰਗ ਮਿਲਣਗੇ ਪੰਜ ਤੋਂ ਛੇ।
ਜੀ ਜੀ
ਬਾਜ਼ਾਰ ਦੇ ਚਾਰ ਸੌ ਪਚਾਨਵੇਂ, ਅਸੀਂ ਦੇਵਾਂਗੇ ਦੋ ਸੌ ਰੁਪਏ ਦਾ ਜੀ। ਪਿਓਰ ਕਾਟਨ ਦਾ ਸੂਟ ਹੈ ਜੀ, ਗਲੇ ਦੇ ਕੀਤੀ ਕਢਾਈ ਬਹੁਤ ਸੋਹਣੀ ਤੇ ਨਾਲ ਹੋਊਗੀ ਤਿੰਨ ਮੀਟਰ ਸਲਵਾਰ, ਨਾਲ ਚੁੰਨੀ ਹੋਊਗੀ ਪਿਓਰ ਦੀ ਪ੍ਰਿੰਟਡ ਜੀ। ਇਹ ਚ ਤੁਹਾਨੂੰ ਰੰਗ ਮਿਲਣਗੇ ਚਾਰ ਤੇ ਪੰਜ। ਬਾਜ਼ਾਰ ਦੇ ਰੇਟ ਅੱਠ ਸੌ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਦੋ ਸੌ ਪਚਾਨਵੇਂ ਦਾ ਜੀ। ਇਸ ਤੋਂ ਅੱਗੇ ਆਹ ਦੇਖੋ ਜੀ, ਮਸਲੀਨ ਦਾ ਸੂਟ ਹੈ, ਨੈਕ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਘੇਰੇ ਦੇ ਵੀ ਕੀਤਾ ਕੰਮ, ਪੂਰਾ ਫਰੰਟ ਤੇ ਹੈਵੀ ਹੈ, ਨਾਲ ਫੋਰ ਸਾਈਡ ਦੁਪੱਟਾ, ਰੰਗ ਨੇ ਚਾਰ ਤੇ ਪੰਜ।
ਹਾਂ
ਸੂਟ ਬਾਜ਼ਾਰ 'ਚ ਮਿਲਦਾ ਇੱਕ ਹਜ਼ਾਰ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਚਾਰ ਸੌ ਪਚਾਨਵੇਂ ਜੀ।
ਭਾਜੀ,
ਆਹ ਵਾਲੇ ਲਿਲਨ ਦੇ ਸੂਟ ਜੀ, ਜਿਹਦਾ ਟੈਗ ਸੀਗਾ ਸਾਢੇ ਬਾਰਾਂ ਸੌ ਰੁਪਏ ਜੀ, ਇਹ ਵੀ ਤੁਹਾਨੂੰ ਦੇ ਦਾਂਗੇ ਚਾਰ ਸੌ ਪਚਾਨਵੇਂ ਜੀ।
ਬਿਲਕੁਲ।
ਜਿਵੇਂ ਆਪਾਂ ਹਰ ਵਾਰ ਵੀਡੀਓ ਸ਼ੇਅਰ ਕਰਨ ਸੂਟ ਉਹਨਾਂ ਘਰੇ ਭੇਜਦੇ ਆ, ਉਵੇਂ ਜਿਹੜਾ ਬੰਦਾ ਇਸ ਵਾਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗਾ, ਕਰੂ ਸ਼ੇਅਰ ਟੂ ਗਰੁੱਪ, ਕਰੂ ਚੰਗੇ ਜਿਹੇ ਕਮੈਂਟ, ਆ ਪੰਜ ਸੂਟ ਪੰਜ ਜਣੇ ਘਰੇ ਬਿਲਕੁਲ ਫ੍ਰੀ ਭੇਜਾਂਗੇ ਆਪਾਂ ਜੀ। ਕੋਈ ਤੁਹਾਡੇ ਪਹੁੰਚ ਨਹੀਂ ਲਈ ਜਾਊਗੀ, ਸੂਟ ਤੁਹਾਡੇ ਘਰੇ ਪਹੁੰਚੂ ਬਿਲਕੁਲ ਫ੍ਰੀ ਜੀ। ਆਹ ਦੇਖੋ ਭਾਜੀ, ਬ੍ਰਾਂਡਡ ਸੂਟ ਜੀ। ਇਹ ਸੂਟ ਭਾਜੀ ਇਹ ਵੀ ਹੈਗਾ ਚਾਕਲੇਟ ਕੱਪੜੇ ਉੱਪਰ ਜੀ। ਇਹ ਚਾਕਲੇਟ ਭਾਜੀ ਪੈਚ ਵਰਕ ਕੀਤਾ, ਚਾਕਲੇਟ ਸੂਟ ਕਿਤੋਂ ਵੀ ਨਹੀਂ ਮਿਲਦਾ ਹਜ਼ਾਰ ਬਾਰਾਂ ਸੌ ਘੱਟ ਭਾਜੀ।
ਓਕੇ, ਅੱਛਾ, ਇਹ ਪੈਚ ਵਰਕ ਕੀਤਾ ਹੈ ਨਾ ਸਾਰਾ ਜੀ?
ਇਹ ਲੋਕ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਸੂਟ ਵੇਚਦੇ ਨੇ, ਆਪਾਂ ਤੁਹਾਨੂੰ ਭਾਈ ਸੇਲ ਮੇਂ ਦੇਣਾ ਸਿਰਫ ਛੇ ਸੌ ਪਚਾਨਵੇਂ ਭਾਜੀ।
ਹਾਂ, ਬਿਲਕੁਲ। ਸਿਰਫ ਜੀ,
ਆਹ ਦੇਖੋ, ਇਸ ਤੋਂ ਅੱਗੇ ਦੋ ਦੋ ਹਜ਼ਾਰ ਸੂਟ ਸ਼ਿਮਰਾ ਵਾਲੇ ਲਓ ਜੀ।
ਬਿਲਕੁਲ ਜੀ।
ਇਹ ਭਾਈ ਸੂਟ ਬਹੁਤ ਥੋੜੇ ਰਹਿ ਗਏ ਆਪਣੇ ਕੋਲ, ਸਿਰਫ ਸੌ ਸੂਟ ਪੈਂਡਿੰਗ ਰਹਿ ਗਏ ਆਪਣੇ ਕੋਲ।
ਹਾਂ ਹਾਂ
ਦੇਖੋ, ਦੋ ਹਜ਼ਾਰ ਸੂਟ ਭਾਈ ਤੁਹਾਨੂੰ ਮਿਲਣਾ ਸਿਰਫ ਅੱਠ ਸੌ ਰੁਪਏ ਦਾ ਜੀ।
ਓਕੇ,
ਇਸ ਤੋਂ ਬਿਨਾਂ ਲੈ ਲਓ ਕੈਮਰਿਕ ਕਾਟਨ ਜੀ।
ਵਾਹ। ਹਾਂ ਹਾਂ
ਜਿਹੜੇ ਕਹਿੰਦੇ ਲਾਈਨਿੰਗ ਲਾਣੀ ਨਹੀਂ, ਸੂਟ ਲੈਣਾ ਪਿਓਰ ਕਾਟਨ ਦਾ, ਉਹਨਾਂ ਵਾਸਤੇ ਤੋਹਫਾ ਭਾਜੀ।
ਬਿਲਕੁਲ ਜੀ।
ਆ ਲਓ, ਇਹ ਸੂਟ ਵੀਰ ਜੀ ਬਾਜ਼ਾਰ 'ਚ ਮਿਲਦਾ ਸੋਲਾਂ ਸੌ, ਅਠਾਰਾਂ ਸੌ, ਉੱਨੀ ਸੌ, ਅਸੀਂ ਤੁਹਾਨੂੰ ਦਵਾਂਗੇ ਸਿਰਫ ਸੱਤ ਸੌ ਪਚਾਨਵੇਂ ਭਾਜੀ।
ਓਹ, ਕੀ ਬਾਤ ਹੈ ਜੀ। ਜੀ ਭਾਜੀ, ਯਾਰ ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਤੁਸੀਂ ਸਾਰੇ ਰੇਟ ਮਤਲਬ ਸੱਤਰ ਪਰਸੈਂਟ ਤੱਕ ਦੇ ਆਫ ਤੇ ਦੇ ਦਿੰਦੇ ਹੋ।
ਭਾਜੀ ਸਾਰੇ ਘੱਟੋ ਘੱਟ ਪੰਜਾਹ ਪਰਸੈਂਟ ਹੁਣ ਹੈਗਾ ਹੀ ਹੈਗਾ ਆ, ਕਈ ਆਈਟਮਾਂ ਸੱਤਰ ਤੱਕ ਆਪਣੇ ਆਫ ਆ ਜੀ।
ਹਾਂ, ਤੇ ਇਹ ਦੇਣੇ ਸਿਰਫ ਦਸ ਦਿਨ ਅਖੀਰ ਲੈਣਾ ਇਹਦਾ।
ਭਾਈ ਸਿਰਫ ਆਖਰੀ ਦਸ ਦਿਨ ਰਹਿ ਗਏ, ਸਟਾਕ ਨਾਲ ਦੇ ਨਿਕਲ ਰਿਹਾ। ਇੱਕ ਬੇਨਤੀ ਕਰਦਾ, ਜਿਹੜਾ ਜਿੰਨੀ ਜਲਦੀ ਆ ਜਾਓ, ਬਾਰ ਫੋਨ ਤੇ ਇਹ ਨਾ ਪੁੱਛੋ ਵੀ ਕਿੰਨਾ ਟਾਈਮ ਸੇਲ ਹੈ, ਸੇਲ ਉਹਨਾਂ ਦਾ ਜਿਹੜਾ ਸਟਾਕ ਪਿਆ ਜੀ।
ਹਾਂ,
ਤੇ ਮੈਂ ਹੋਰ ਬੇਨਤੀ ਕਰਦਾ, ਜਿਨ੍ਹਾਂ ਦੇ ਮੰਨ ਲਓ ਵਿਆਹ ਸ਼ਾਦੀ ਹੈਗੀ ਆ, ਚਾਹੇ ਇੱਕ ਮਹੀਨੇ ਬਾਅਦ ਵੀ ਆ, ਉਹ ਵੀ ਸਾਡਾ ਸ਼ਾਪਿੰਗ ਹੁਣ ਕਰਕੇ ਰੱਖ ਲਓ। ਤੁਹਾਡਾ ਲੱਖ ਰੁਪਏ ਦਾ ਕੱਪੜਾ ਮੰਗਣ ਸਾਡਾ ਤੀਹ ਹਜ਼ਾਰ ਰੁਪਏ ਦਾ ਜੀ।
ਮਤਲਬ ਸੱਤਰ ਪਰਸੈਂਟ ਤੱਕ ਦੀ ਆਫ ਜਿਹੜੀ ਆਪਾਂ ਲਾਈ ਆ, ਲੋਕਾਂ ਦੇ ਸੋਨੇ ਤੇ ਓਨੇ ਪੈਸੇ ਨਹੀਂ ਬਚਣੇ ਵਿਆਹਾਂ 'ਚ ਜਿਹਨੇ ਸੂਟਾਂ 'ਚ ਬਚ ਜਾਣੇ ਆ।
ਬਿਲਕੁਲ ਬਿਲਕੁਲ ਭਾਜੀ। ਨਾ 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 ਭਾਜੀ, ਇੱਕ ਤਾਂ ਤੁਹਾਨੂੰ ਸਾਨੂੰ ਕੱਪੜੇ ਪੈਸੇ ਬਚਣੇ ਆ, ਇੱਕ ਵਾਰੀ ਨਾ ਆਪਾਂ ਗਿਫਟ ਜ਼ਰੂਰ ਦੇਵਾਂਗੇ ਤੁਹਾਨੂੰ ਕੋਈ ਨਾ ਕੋਈ ਜੀ।
ਕੀ ਬਾਤ ਹੈ ਜੀ।
ਇਹ ਪਿਓਰ ਕਾਟਨ ਦਾ ਸੂਟ ਆ, ਗਲੇ ਤੇ ਆਊਗਾ ਪੈਚ ਵਰਕ, ਨਾਲ ਆਊਗਾ ਤਿੰਨ ਤੋਂ ਚਾਰ ਰੰਗ, ਚੁੰਨੀ ਇਹਨਾਂ ਨਾਲ ਵੀ ਆਊ ਕਾਟਨ ਦੀ। ਸੂਟ ਬਾਜ਼ਾਰ 'ਚ ਤਾਂ ਛੇ ਸੌ ਪਚਾਨਵੇਂ, ਇਸ ਤੋਂ ਦੋ ਸੌ ਪਚਾਨਵੇਂ ਦਾ ਜੀ।
ਹਾਂ, ਅੱਛਾ
ਪੰਜ minute pure all over cambric ਦਾ ਸੂਟ ਜੀ, ਨਾਲ ਉਹ ਚੁੰਨੀ ਢਾਈ ਮੀਟਰ ਦੀ। ਸੂਟ ਬਾਜ਼ਾਰ 'ਚ ਛੇ ਸੌ ਪਚਾਨਵੇਂ, ਦੋ ਸੌ ਪਚਾਨਵੇਂ ਜੀ। ਰੰਗ ਇਹ 'ਚ ਤੁਹਾਨੂੰ ਮਿਲਣਗੇ ਅੱਠ ਤੋਂ ਦਸ ਰੰਗ ਜੀ। ਇਸ ਤੋਂ ਅੱਗੇ ਆ ਗਿਆ ਜੀ ਮਿਰਰ ਵਰਕ ਵਾਲਾ ਸੂਟ ਜੀ, ਡਿਜ਼ਾਈਨਰ ਸੂਟ ਹੈ, ਗਲੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ ਬਹੁਤ ਸੋਹਣੀ, ਤਿੰਨ ਮੀਟਰ ਸਲਵਾਰ ਨਾਲ ਚੁੰਨੀ ਆਊ ਕਾਟਨ ਦੀ। ਸੂਟ ਬਾਜ਼ਾਰ 'ਚ ਵਿਕਦਾ ਅੱਠ ਸੌ ਪਚਾਨਵੇਂ, ਇਹ ਤੁਹਾਨੂੰ ਦਵਾਂਗੇ ਸਾਢੇ ਤਿੰਨ ਸੌ ਜੀ।
ਅੱਛਾ, ਇਹ ਮੈਂ ਦੇਖਦਾ ਪਿਆ ਜਿੰਨੇ ਵੀ ਇਹ ਸਾਰੇ ਮਿਰਰ ਵਰਕ ਵਾਲੇ ਸੂਟ ਆ ਨਾ ਭਾਜੀ।
ਭਾਜੀ ਰੰਗ ਵੀ ਹੈਗੇ ਨੇ, ਡਿਜ਼ਾਈਨ ਵੀ ਹੈਗੇ ਨੇ। ਰੇਟ ਬਾਜ਼ਾਰ ਦਾ ਰੇਟ ਅੱਠ ਸੌ, ਸਾਡੇ ਕੋਲ ਸਿਰਫ ਸਾਢੇ ਤਿੰਨ ਸੌ ਦਾ ਜੀ। ਇਸ ਤੋਂ ਅੱਗੇ ਆ ਦੇਖੋ ਜੀ, ਮਸਲੀਨ ਦਾ ਸੂਟ ਹੈ, ਨੈਕ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਘੇਰੇ ਦੇ ਵੀ ਕੀਤਾ ਕੰਮ, ਪੂਰਾ ਫਰੰਟ ਤੇ ਹੈਵੀ ਹੈ, ਨਾਲ ਫੋਰ ਸਾਈਡ ਦੁਪੱਟਾ, ਰੰਗ ਨੇ ਚਾਰ ਤੇ ਪੰਜ।
ਹਾਂ,
ਸੂਟ ਬਾਜ਼ਾਰ 'ਚ ਮਿਲਦਾ ਇੱਕ ਹਜ਼ਾਰ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਚਾਰ ਸੌ ਪਚਾਨਵੇਂ ਜੀ।
ਭਾਜੀ ਇੱਕ ਮਿੰਟ ਯਾਰ, ਗੋਲਡਨ ਵਰਕ ਵਾਲੇ ਸੂਟ ਵੀ ਚਾਰ ਸੌ ਪਚਾਨਵੇਂ ਚ ਹੈ।
ਭਾਜੀ ਉਹ ਵੀ ਚਾਰ ਸੌ ਪਚਾਨਵੇਂ। ਆ ਕੱਟ ਵਰਕ ਵਾਲੀ ਚੁੰਨੀ ਵਾਲੀ ਚਾਰ ਸੌ ਪਚਾਨਵੇਂ। ਦੇਖੋ ਜੀ, ਇਹ ਚੁੰਨੀ ਉਹ ਕੱਟ ਵਰਕ ਵਾਲੀ, ਰੰਗ ਇਹ 'ਚ ਵੀ ਆਉਣਗੇ ਤਿੰਨ ਤੋਂ ਚਾਰ।
ਹਾਂ ਹਾਂ ਓਕੇ।
ਰੇਟ ਇਹਦੇ ਬਾਜ਼ਾਰ 'ਚ ਇੱਕ ਹਜ਼ਾਰ ਪਚਾਨਵੇਂ, ਸਾਡੇ ਕੋਲ ਕਲੀਅਰ ਸੇਲ ਮੇਲੇ 'ਚ ਚਾਰ ਸੌ ਪਚਾਨਵੇਂ ਜੀ। ਆਹ ਲਓ ਜੀ, ਜਾਮ ਕੋਟਨ ਦਾ ਸੂਟ ਜੀ, ਨਾਲ ਚੁੰਨੀ ਕੱਟ ਵਰਕ ਵਾਲੀ ਮਸਲੀਨ ਦੀ, ਰੰਗ ਆਣਗੇ ਚਾਰ। ਸੂਟ ਬਾਜ਼ਾਰ ਦੇ ਇੱਕ ਹਜ਼ਾਰ ਪਚਾਨਵੇਂ, ਗਿਆਰਾਂ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਇਹ ਵੀ ਚਾਰ ਸੌ ਪਚਾਨਵੇਂ ਜੀ।
ਹਾਂ ਇਹ ਵੀ ਆਪਾਂ ਸਟਾਕ ਕਲੀਅਰ ਕਰਨਾ ਹੈ, ਚੀਜ਼ਾਂ ਸਾਰੀਆਂ ਰੇਟ ਟੂ ਰੇਟ ਵੀ ਦੇ ਦੇਣੀਆਂ।
ਭਾਜੀ ਰੇਟ ਟੂ ਰੇਟ ਨਹੀਂ, ਰੇਟ ਤੋਂ ਵੀ ਘੱਟ ਦੇ ਰੇਟ ਤੇ ਜੀ। ਆ ਦੇਖੋ, ਆ ਵੀ ਪਿਓਰ ਕਾਟਨ ਦੇ ਸੂਟ ਨਾਲ ਚੁੰਨੀਆਂ ਪਿਓਰ ਵਾਲੇ। ਆ ਦੇਖੋ, ਡਿਜ਼ਾਈਨਿੰਗ ਕੀਤੀ ਕੀਤਾ ਆਰੀ ਵਰਕ ਦੀ, ਇਹ ਵੀ ਤੁਹਾਨੂੰ ਦੇਣੇ ਚਾਰ ਸੌ ਪਚਾਨਵੇਂ ਭਾਜੀ।
ਹਾਂ ਹਾਂ ਕੀ ਬਾਤ ਹੈ ਜੀ।
ਭਾਜੀ ਇੰਨੇ ਡਿਜ਼ਾਈਨ ਨਹੀਂ, ਡਿਜ਼ਾਈਨ ਤੁਹਾਨੂੰ ਮਿਲਣਗੇ ਹੋਰ ਪੈਂਤੀ ਚਾਲੀ ਡਿਜ਼ਾਈਨ ਦੀ,
ਸਾਰੇ ਅੱਛਾ ਪੈਂਤੀ ਚਾਲੀ ਡਿਜ਼ਾਈਨ ਆਣੇ ਆ।
ਸਾਰੇ ਚਾਰ ਸੌ ਪਚਾਨਵੇਂ ਭਾਜੀ। ਇਹ ਦੇਖੋ, ਪਾਕਿਸਤਾਨੀ ਸੂਟ ਵੀ ਲੈ ਲਓ, ਉਹ ਵੀ ਚਾਰ ਸੌ ਪਚਾਨਵੇਂ ਭਾਜੀ।
ਬਿਲਕੁਲ, ਕੀ ਬਾਤ ਹੈ।
ਇੱਕ ਤੋਂ ਇੱਕ ਡਿਜ਼ਾਈਨਿੰਗ ਆਈ ਪਈ ਹੈ, ਸਾਰੇ ਚਾਰ ਸੌ ਪਚਾਨਵੇਂ।
ਅੱਛਾ, ਡਿਜ਼ਾਈਨਿੰਗ ਆਪਾਂ ਵਧਾਈ ਜਾਣੀ ਹੈ, ਰੇਟ ਨਹੀਂ ਕੋਈ ਵਧਾਉਣਾ ਨਾ ਜੀ।
ਨਾ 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 ਭਾਜੀ, ਰੇਟ ਜਿੰਨੇ ਹਜ਼ਾਰ, ਗਿਆਰਾਂ, ਬਾਰਾਂ ਸੌ, ਸਾਰੇ ਚਾਰ ਸੌ ਪਚਾਨਵੇਂ ਭਾਜੀ। ਆਹ ਦੇਖੋ ਭਾਜੀ ਅਗਲਾ ਡਿਜ਼ਾਈਨ ਜੀ, ਰਾਮ ਟੈਕਸਟਾਈਲ ਕੱਪੜਾ, ਬੁਟੀਕ ਦਾ ਕੱਪੜਾ ਜੀ, ਕਢਾਈ ਆਊਗੀ ਧਾਗੇ ਤੇ, ਸੂਟ ਆਊਗਾ ਪੂਰਾ ਪੰਜ ਮੀਟਰ ਆਲ ਓਵਰ ਭਾਜੀ।
ਹਾਂ ਹਾਂ ਬਿਲਕੁਲ।
ਆਹ ਦੇਖੋ ਡਿਜ਼ਾਈਨਿੰਗ ਕੀਤੀ ਹੈ ਜੀ, ਨਾਲ ਚੁੰਨੀ ਵਰਕ ਵਾਲੀ ਵੀ ਆਊਗੀ, ਚੁੰਨੀ ਤੇ ਕੀਤਾ ਕੱਟ ਵਰਕ, ਚੁੰਨੀ ਉਹ ਮਸਲੀਨ ਦੀ।
ਹਾਂ ਜੀ ਜੀ।
ਸੂਟ ਭਾਜੀ ਬਾਜ਼ਾਰ 'ਚ ਵਿਕਦਾ ਵਾ ਗਿਆਰਾਂ ਪਚਾਨਵੇਂ, ਬਾਰਾਂ ਪਚਾਨਵੇਂ। ਆਹ ਦੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਸੋਹਣੀ ਹੈ ਜੀ।
ਹਾਂ
ਇਹ ਤੁਹਾਨੂੰ ਭਾਜੀ ਆਪਾਂ ਸੇਲ ਮੇਲੇ ਦੇ ਰਹੇ ਹਾਂ ਸਿਰਫ ਪੰਜ ਸੌ ਪਚਾਨਵੇਂ ਭਾਜੀ।
ਭਾਜੀ ਇੱਕ ਮਿੰਟ, ਰਾਮ ਟੈਕਸ ਦੇ ਯਾਰ ਕੱਲੇ ਬੇਸ ਨਹੀਂ ਆਨੇ ਇੰਨੇ ਤਾਂ।
ਭਾਜੀ ਕੱਪੜੇ ਹੀ ਸੱਤ ਅੱਠ ਸੌ ਰੁਪਏ ਦਾ ਕੱਪੜਾ ਪੜਾਈ ਹੈ, ਕਢਾਈ ਕਰਵਾ ਕੇ ਚੁੰਨੀ ਨਾਲ ਢਾਈ ਮੀਟਰ ਲਾ ਕੇ ਰੇਟ ਤੁਹਾਨੂੰ ਦਵਾਂਗਾ ਸਿਰਫ ਪੰਜ ਸੌ ਪਚਾਨਵੇਂ ਭਾਜੀ।
ਹਾਂ
ਆਹ ਦੇਖੋ ਭਾਜੀ ਅਗਲਾ ਆਰਟੀਕਲ ਜੀ, ਪਿਓਰ ਮਸਲੀਨ ਦਾ ਸੂਟ ਹੈ, ਨਾਲ ਆਊਗੀ ਸਲਵਾਰ ਵਾਈਟ ਕਢਾਈ ਵਾਲੀ ਤੇ ਰੰਗ ਆਣਗੇ ਵਿੱਚ ਕਹੀ ਜੀ ਦਸ ਤੋਂ ਬਾਰਾਂ ਰੰਗ ਚ ਆਣਗੇ, ਬੁਟੀਕ ਦਾ ਆਊਗਾ ਡਿਜ਼ਾਈਨ ਜੀ।
ਹਾਂ ਅੱਛਾ, ਮੈਂ ਸਾਰੇ ਦੇਖਿਆ, ਸਲਵਾਰਾਂ ਤੇ ਵੀ ਵਧੀਆ ਵਰਕ ਕੀਤਾ, ਸਫਿਸਟੀਕੇਟਡ, ਤੇ ਸੂਟ ਦੇ ਉੱਤੇ ਵੀ।
ਬਿਲ ਭਾਜੀ ਸੂਟ ਬਾਜ਼ਾਰ 'ਚ ਬਾਰਾਂ ਸੌ ਚੌਦਾਂ ਸੌ ਤੱਕ ਦਾ ਜੀ, ਅਸੀਂ ਤੁਹਾਨੂੰ ਦੇ ਰਹੇ ਸੇਲ ਵਿੱਚ ਸਿਰਫ ਪੰਜ ਸੌ ਪਚਾਨਵੇਂ ਦਾ ਜੀ।
ਹਾਂ ਹਾਂ
ਆਹ ਦੇਖੋ ਉਸ ਤੋਂ ਅੱਗੇ ਦੋ ਦੋ ਹਜ਼ਾਰ ਸੂਟ ਸ਼ਿਮਰ ਵਾਲੇ ਲਓ ਜੀ।
ਭਾਜੀ ਯਾਰ ਬਿਲਕੁਲ ਜੀ।
ਇਹ ਭਾਈ ਸੂਟ ਬਹੁਤ ਥੋੜੇ ਰਹਿ ਗਏ ਆਪਣੇ ਕੋਲ, ਸਿਰਫ ਸੌ ਸੂਟ ਪੈਂਡਿੰਗ ਰਹਿ ਗਏ ਆਪਣੇ ਕੋਲ।
ਹਾਂ ਹਾਂ
ਦੇਖੋ ਦੋ ਹਜ਼ਾਰ ਸੂਟ ਭਾਈ ਤੁਹਾਨੂੰ ਮਿਲਣਾ ਸਿਰਫ ਅੱਠ ਸੌ ਰੁਪਏ ਦਾ ਜੀ।
ਓਕੇ। ਇਹ ਸਿਰਫ ਅੱਠ ਸੌ ਰੁਪਏ ਦਾ ਜੀ।
ਬਿਲਕੁਲ ਭਾਜੀ, ਸਾਰਾ ਤਾਂ ਕੀਤਾ ਹੈਂਡਵਰਕ ਜੀ, ਇਹ ਚ ਰੰਗ ਤਾਂ ਆਣਗੇ ਕਈ
ਹਾਂ ਹਾਂ ਅੱਛਾ, ਰੰਗ ਸਾਰੇ ਮੈਂ ਦੇਖਦਾ ਮੈਂ ਵਿਆਹ ਸ਼ਾਦੀਆਂ ਵਾਲੇ ਆ, ਖਿੜਵੇਂ ਰੰਗ ਆਣੇ ਨਾ ਭਾਜੀ।
ਭਾਜੀ ਦਸ ਤੋਂ ਬਾਰਾਂ ਡਿਜ਼ਾਈਨ ਆਣਗੇ, ਦਸ ਤੋਂ ਬਾਰਾਂ ਰੰਗ ਆਣਗੇ। ਰੇਟ ਬਾਜ਼ਾਰ ਦਾ ਰੇਟ ਦੋ ਹਜ਼ਾਰ ਰੁਪਏ, ਅਠਾਰਾਂ ਸੌ, ਉੱਨੀ ਸੌ, ਸਾਡੀ ਦੁਕਾਨ ਤੇ ਸੇਲ ਮਿਲੇ ਆਖਰੀ ਦਸ ਦਿਨ ਲਈ ਸਿਰਫ ਅੱਠ ਸੌ ਰੁਪਏ ਦਾ ਜੀ। ਆਹ ਦੇਖੋ ਭਾਜੀ ਬੁਟੀਕ ਦਾ ਫੋਟੋ ਵਾਲਾ ਪੀਸ ਸੀ, ਇਹਦੀ ਬਾਜੂ ਵਰਕ ਵੀ ਆਊਗਾ, ਘੇਰੇ ਦੇ ਵੀ ਆ ਗਿਆ, ਨੈਕ ਦੇ ਵਰਕ ਵੀ ਆ ਗਿਆ।
ਹਾਂ
ਦਿਖਾ ਦਿਓ ਬਾਜੂ, ਚਾਹੇ ਬਾਜੂ ਲਓ ਚਾਹੇ ਪਹੁੰਚਾ, ਨਾਲ ਦੁਪੱਟਾ ਆਊ ਢਾਈ ਮੀਟਰ ਦਾ ਭਾਜੀ, ਸੈਲੀਬ੍ਰਿਟੀ ਸੂਟ ਆ ਜੀ ਇਹ।
ਬਿਲਕੁਲ ਜੀ। ਹਾਂ ਹਾਂ ਅੱਛਾ, ਇਹ ਵੀ ਫੋਟੋ ਵਾਲਾ ਸੂਟ ਆ ਗਿਆ ਸਤਾਈ ਸੌ ਅੱਸੀ ਰੁਪਏ ਵਾਲਾ ਨਾ ਭਾਜੀ।
ਭਾਜੀ ਸਤਾਈ ਸੌ ਅੱਸੀ ਨਹੀਂ ਆਪਣੇ ਕੋਲ, ਸੱਤ ਸੌ ਅੱਸੀ ਹੈ ਜੀ, ਸੱਤ ਸੌ ਭਾਜੀ ਦੋ ਹਜ਼ਾਰ ਰੁਪਏ ਉੱਡ ਗਿਆ।
ਹਾਂ, ਆਪਣੇ ਦੋ ਹਜ਼ਾਰ ਰੁਪਏ ਉੱਡ ਗਿਆ।
ਇਹ ਇਹ ਬੁਟੀਕ ਵੇਚਦੇ ਨੇ ਸਤਾਈ ਸੌ ਅੱਸੀ, ਤੁਸੀਂ ਆਪ ਹੀ ਪੜ੍ਹ ਲਿਆ, ਆਹ ਬੁਟੀਕ ਦਾ ਨਾਮ ਮੈਂਸ਼ਨ ਹੈ ਜੀ, ਸਤਾਈ ਸੌ ਅੱਸੀ ਬੁਟੀਕ ਵੇਚਦਾ ਜੀ, ਇਹ ਤੁਹਾਨੂੰ ਮੈਂ ਸੱਤ ਸੌ ਅੱਸੀ ਦਾ ਜੀ।
ਹਾਂ ਬਿਲਕੁਲ ਜੀ ਜੀ। ਹਾਂ, ਸੱਤ ਸੌ ਅੱਸੀ ਰੁਪਏ ਦਾ, ਕਿਆ ਬਾਤ ਹੈ।
ਬਿਲਕੁਲ ਭਾਜੀ, ਆਹ ਦੇਖੋ ਡਿਜ਼ਾਈਨ ਅਗਲਾ ਜੀ, ਇਹ ਭਾਜੀ ਸੂਟ ਵਿਕਦਾ ਪੰਜਾਹ ਦੋ ਹਜ਼ਾਰ ਰੁਪਏ ਦਾ ਜੀ, ਇਹਦੀ ਬਾਜੂ ਵਰਕ ਵੀ ਆਊਗਾ, ਨਾਲ ਚੁੰਨੀ ਕੱਟ ਵਰਕ ਵਾਲੀ, ਇਹ ਵੀ ਤੁਹਾਨੂੰ ਦਵਾਂਗੇ ਅੱਠ ਸੌ ਰੁਪਏ ਭਾਜੀ।
ਹਾਂ ਹਾਂ ਜੀ ਜੀ। ਹਾਂ, ਇਹ ਵੀ ਅੱਠ ਸੌ ਰੁਪਏ ਦਾ ਜੀ।
ਬਿਲਕੁਲ ਭਾਜੀ, ਇਸ ਤੋਂ ਬਿਨਾਂ ਇਦਾਂ ਸੂਟ ਫੈਂਸੀ ਪਿਓਰ ਮਸਲੀਨਾ ਸੂਟ ਜੀ, ਪਿਓਰ ਮਸਲੀਨਾ ਦਾ ਦੇਖੋ ਭਾਜੀ, ਬਾਜੂ ਵਰਕ ਨਾਲ ਚੁੰਨੀਆਂ ਭਾਰੀਆਂ ਆਉਣਗੀਆਂ।
ਬਿਲਕੁਲ ਜੀ। ਹਾਂ
ਇਹ ਸੂਟ ਭਾਜੀ ਤੁਹਾਨੂੰ ਮਿਲਣਾ ਸਿਰਫ ਨੌ ਸੌ ਪਚਾਨਵੇਂ ਭਾਜੀ।
ਅੱਛਾ, ਇਹ ਨੌ ਸੌ ਪਚਾਨਵੇਂ ਦੇ ਆ ਜਿਹੜੇ ਬਾਜ਼ਾਰ ਬਾਈ ਪੱਚੀ ਸੌ ਦੇ ਸੂਟ ਵਿਕਦੇ ਨਾ ਜੀ।
ਬਿਲਕੁਲ ਭਾਜੀ, ਇੱਕ ਮੈਂ ਹੋਰ ਬੇਨਤੀ ਕਰਦਾ, ਜਿਨ੍ਹਾਂ ਦੇ ਮੰਨ ਲਓ ਵਿਆਹ ਸ਼ਾਦੀ ਹੈਗੀ ਆ, ਚਾਹੇ ਇੱਕ ਮਹੀਨੇ ਬਾਅਦ ਵੀ ਆ, ਉਹ ਵੀ ਸਾਡਾ ਸ਼ਾਪਿੰਗ ਹੁਣ ਕਰਕੇ ਰੱਖ ਲਓ, ਤੁਹਾਡਾ ਲੱਖ ਰੁਪਏ ਦਾ ਕੱਪੜਾ ਬਣਨਾ ਸਾਡਾ ਤੀਹ ਹਜ਼ਾਰ ਰੁਪਏ ਦਾ ਜੀ।
ਮਤਲਬ ਸੱਤਰ ਪਰਸੈਂਟ ਤੱਕ ਦੀ ਆਫ ਜਿਹੜੀ ਆਪਾਂ ਲਾਈ ਹੈ, ਲੋਕਾਂ ਦੇ ਸੋਨੇ ਤੇ ਉਹਨੇ ਪੈਸੇ ਨਹੀਂ ਬਚਣੇ ਵਿਆਹਾਂ 'ਚ ਜਿਹੜੇ ਸੂਟਾਂ 'ਚ ਬਚ ਜਾਣੇ ਆ।
ਬਿਲਕੁਲ ਬਿਲਕੁਲ ਭਾਜੀ, ਨਾ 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 ਭਾਜੀ, ਇੱਕ ਤਾਂ ਤੁਹਾਨੂੰ ਤੁਹਾਨੂੰ ਕੱਪੜੇ ਪੈਸੇ ਬਚਣੇ ਆ, ਇੱਕ ਵਾਰੀ ਨਾ ਆਪਾਂ ਗਿਫਟ ਜ਼ਰੂਰ ਦੇਵਾਂਗੇ ਤੁਹਾਨੂੰ ਕੋਈ ਨਾ ਕੋਈ ਜੀ।
ਕੀ ਬਾਤ ਹੈ ਜੀ।
ਇਸ ਤੋਂ ਬਿਨਾਂ ਆਪਣੇ ਪ੍ਰਿੰਟ ਸੂਟਾਂ ਦੀ ਵੈਰਾਈਟੀ ਬਹੁਤ ਆ ਜੀ ਆਪਣੇ ਕੋਲ। ਇਸ ਤਰ੍ਹਾਂ ਦੇ ਤੁਹਾਨੂੰ ਜਿੰਨੇ ਮਰਜ਼ੀ ਸੂਟ ਪ੍ਰਿੰਟ ਲੈ ਲਓ, ਇਹ ਤੁਹਾਨੂੰ ਦਵਾਂਗੇ ਪੰਜਾਹ ਤੋਂ ਸੱਤਰ ਪਰਸੈਂਟ ਹੁਣ ਆਫ ਜੀ।
ਬਿਲਕੁਲ। ਹਾਂ
ਹਰ ਸੂਟ ਪਰ ਰੇਟ ਮੈਂਸ਼ਨ ਹੋਊਗਾ, ਜਿੰਨੇ ਮਰਜ਼ੀ ਸੂਟ ਆਓ, ਜਿੰਨੇ ਮਰਜ਼ੀ ਲਓ।
ਬਿਲਕੁਲ
ਆਹ ਦੇਖੋ ਜੀ, ਇੱਕ ਤਾਂ ਤੁਹਾਨੂੰ ਡਿਜ਼ਾਈਨ ਮਿਲੂਗਾ, ਪਾਕਿਸਤਾਨ ਡਿਜ਼ਾਈਨ ਆ ਗਿਆ,
ਬਿਲਕੁਲ ਜੀ।
ਹਾਂਜੀ ਜੀ ਜੀ।
ਡਾਰਕ ਰੰਗ ਆ ਗਏ, ਆ ਲਾਈਟ ਸ਼ੇਡ ਆ ਗਏ,
ਅੱਛਾ, ਜੇ ਕਿਸੇ ਨੇ ਮਤਲਬ ਲੇਡੀਜ਼ ਨੇ ਲੈਣਾ, ਡਾਰਕ ਲਾਈਟ ਜਾਂ ਜਿਹੜਾ ਵੀ ਕਲਰ ਲੈਣਾ ਮਿਲ ਸਕਦਾ ਨਾ ਜੀ?
ਜਿਹੜਾ ਮਰਜ਼ੀ ਭਾਈ ਰੰਗ ਲਓ। ਇਦਾਂ ਦੇ ਚੁੰਨੀਆਂ ਪਿਓਰ ਸੂਟ ਜਿਹੜੇ ਆਉਂਦੇ ਆ ਆਪਣੇ ਸਾਰੇ ਹੈਗੇ ਆ।
ਬਿਲਕੁਲ ਜੀ।
ਇਹੀ ਨਾ ਸਮਝਣ ਲੋਕੀ ਵੀ ਕਢਾਈਆਂ ਵੇਚਦੇ ਨੇ।
ਇਹ ਤਾਂ ਲੋਕੀ ਫੋਟੋਆਂ ਲੈ ਲੈ ਬਾਜ਼ਾਰ 'ਚ ਘੁੰਮਦੇ ਰਹਿੰਦੇ ਆ, ਉਹਨਾਂ ਨੂੰ ਸੂਟ ਨਹੀਂ ਮਿਲਦੇ ਨਾ।
ਆਪਾਂ ਪ੍ਰਿੰਟ ਭਾਜੀ ਭਾਜੀ ਜੋ ਮਰਜ਼ੀ ਲਓ ਭਾਜੀ। ਇਦਾਂ ਦੇ ਆ ਦੇਖੋ, ਆਹ ਬੁਟੀਕ ਦੇ ਉੱਪਰ ਕਢਾਈਆਂ ਦੇਖੋ, ਪਲੇਨ ਉੱਪਰ ਜੀ, ਪ੍ਰਿੰਟ ਉੱਪਰ ਕਢਾਈਆਂ, ਇਹ ਸਾਰੇ ਆਪਾਂ ਕਰਵਾ ਕੇ ਰੱਖਦੇ ਆ ਆਪਾਂ, ਤੁਹਾਨੂੰ ਆਪ ਕੋਈ ਕਢਾਈ ਕਰਾਉਣ ਦੀ ਲੋੜ ਨਹੀਂ।
ਬਿਲਕੁਲ। ਹਾਂ ਬਿਲਕੁਲ ਜੀ।
ਦੇਖੋ ਰੈਡੀ ਤੋਂ ਸੂਟ ਮਿਲਣਗੇ ਸਾਰੇ ਇਦਾਂ ਦੇ
ਮਤਲਬ ਐ ਘੁੰਮ ਫਿਰ ਕੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਰੈਡੀ ਸੂਟ ਤੇ ਰੇਟ ਵੀ ਅੱਧੇ।
ਭਾਜੀ। ਤੁਹਾਨੂੰ ਇਹ ਸੂਟਾਂ ਦੇ ਵੀ ਰੇਟ ਸੱਠ ਤੋਂ ਸੱਤਰ ਪਰਸੈਂਟ off ਆ ਜੀ, ਘੱਟੋ ਘੱਟ ਘੱਟੋ ਘੱਟ ਪੰਜਾਹ ਪਰਸੈਂਟ ਜੀ।
ਅੱਛਾ।
ਆਹ ਦੇਖੋ ਭਾਜੀ ਪਿਓਰ ਦੇ ਸੂਟ ਜੀ, ਗਲੇ ਦੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਕੰਮ ਦੇਖੋ ਘੇਰੇ ਦਾ ਕੰਮ ਦੇਖੋ, ਸਲਵਾਰ ਦੇ ਵਰਕ ਜੀ, ਨਾਲ ਚੁੰਨੀਆਂ ਪੂਰੇ ਫੈਂਸੀ।
ਹਾਂ
ਆਹ ਸੈਲੀਬ੍ਰਿਟੀ ਸੂਟ ਭਾਜੀ ਆਣਗੇ ਇਦਾਂ ਸੂਟ ਭਾਈ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਤੁਹਾਨੂੰ ਭਾ ਇਹਨਾਂ ਦੇ ਵੀ ਘੱਟੋ ਘੱਟ ਪੰਜਾਹ ਪਰਸੈਂਟ ਪਾਸ ਨੂੰ ਆਫ ਦੇਣ ਜਾ ਰਹੇ ਹਾਂ ਜੀ।
ਬਿਲਕੁਲ। ਹੂੰ
ਕਿਸੇ ਦੀ ਬਾਜੂ ਤੇ ਵਰਕ ਆ, ਕਿਸੇ ਦੇ ਪਹੁੰਚੇ ਤੇ ਵਰਕ ਆ, ਕਿਸੇ ਦੀ ਬਾਜੂ ਪਹੁੰਚੇ ਦੋਨਾਂ ਦੇ ਵਰਕ ਆ ਜੀ।
ਹਾਂ, ਇਹ ਸਾਰੇ ਸੂਟ ਐ ਹੱਥ ਕੱਢੇ ਜਿਹਨੂੰ ਆਪਾਂ ਹੈਂਡ ਵਰਕ ਕਹਿੰਦੇ, ਉਹ ਲਿਆ ਕੇ ਨਾ ਜੀ।
ਬਿਲਕੁਲ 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 ਭਾਜੀ, ਦੇਖੋ ਸਾਰੇ ਸਿੰਗਲ ਸਿੰਗਲ ਪੀਸ ਹੋਣਗੇ। ਇਹ ਸੂਟਾਂ ਦੀ ਖਾਸ ਗੱਲ ਕੀ ਆ, ਤੁਹਾਡਾ ਸੂਟ ਤਾਂ ਤੁਹਾਡੇ ਕੋਲ ਆ ਜੀ।
ਜੀ ਜੀ। ਮਤਲਬ ਸੋਲੋ ਸੂਟ ਜਿਹਨੂੰ ਆਪਾਂ ਕਹਿ ਲਈਏ ਨਾ ਜੀ।
ਬਿਲਕੁਲ, ਜਿਹੜੇ ਭਾਜੀ ਕੁੜੀਆਂ ਨਾ ਅੱਜ ਕੱਲ੍ਹ ਕਾਲਜਾਂ ਦੀਆਂ ਕੁੜੀਆਂ ਆਪ ਤਿਆਰ ਕਰਵਾਉਂਦੀਆਂ ਨੇ ਸੂਟ, ਇਹਨਾਂ ਦੀ ਕਢਾਈ ਉਹ ਤਿੰਨ ਤਿੰਨ ਲਾਈਂਦੇ ਭਾਜੀ।
ਹਾਂ ਬਿਲਕੁਲ ਜੀ। ਹਾਂ
ਆਪਣੇ ਸੂਟ ਤੁਹਾਨੂੰ ਮਿਲਣਾ ਹਜ਼ਾਰ ਬਾਰਾਂ ਪੰਦਰਾਂ ਸੌ ਬਸ ਖੀਰ ਬਸ।
ਬਸ, ਮਤਲਬ ਜਿੰਨੇ ਦਾ ਬੇਸ ਆਣਾ ਉਹਨੇ 'ਚ ਪੂਰੇ ਤਿਆਰ ਸੂਟ ਮਿਲ ਜਾਣੇ ਆ।
ਬਿਲਕੁਲ ਬਿਲਕੁਲ ਭਾਜੀ, ਤੁਹਾਨੂੰ ਜਿੰਨੇ ਦੀ ਕਢਾਈ ਇਕੱਲੀ ਕਰਦੇ ਨਾ, ਉਹਨੇ ਤੁਹਾਨੂੰ ਸੂਟ ਮਿਲਣਾ।
ਬਿਲਕੁਲ ਜੀ।
ਦੇਖੋ ਜੀ, ਇੱਕ ਤੱਕ ਭਾਈ ਡਿਜ਼ਾਈਨ ਆਣਗੇ, ਚਾ ਦੇਖੋ ਰੰਗ ਲਾਈਟ ਡਾਰਕ ਜਿੰਨੇ ਮਰਜ਼ੀ, ਜਿਹੜਾ ਮਰਜ਼ੀ ਭਾਈ ਲਓ।
ਜੀ ਜੀ। ਜਿਹੜਾ ਮਰਜ਼ੀ ਲੈ ਲਓ ਜੀ।
ਦੇਖੋ ਡਾਰਕ ਡਾਰਕ ਹੈ, ਲਾਈਟ ਲਾਈਟ ਹੈਗਾ। ਇਹ ਸਾਰੇ ਭਾਈ ਤੁਹਾਨੂੰ ਸੂਟ ਮਿਲਨੇ ਆ ਬਾਜ਼ਾਰ ਤੋਂ ਅੱਧੇ ਰੇਟਾਂ ਦੇ ਭਾਜੀ।
ਲਾਈਟ ਵੀ ਹੈ। ਹਾਂ, ਕੀ ਬਾਤ ਹੈ ਜੀ।
ਆਹ ਦੇਖੋ, ਆਹ ਬੁਟੀਕ ਵੀ ਦੇਖੋ ਸਾਰੇ ਸਾਰੇ ਹੀ ਭਾਜੀ।
ਅੱਛਾ, ਇਹ ਹੈਗੇ ਸਾਰੇ ਜਗਮਗ ਕਰਦੇ ਸਫਿਸਟੀਕੇਟਡ ਪੀਸ।
ਜਿਵੇਂ ਦੇਖੋ ਆਹ ਸੂਟ ਆ ਗਿਆ ਭਾਜੀ, ਆਹ ਲਓ, ਸਿਰਫ ਭਾਜੀ ਸਿਰਫ ਨੌ ਸੌ ਪਚਾਨਵੇਂ ਜੀ।
ਬਿਲਕੁਲ। ਅੱਛਾ, ਬਲੈਕ ਕਲਰ ਤੋਂ ਉੱਦਾਂ ਹੀ ਡਿਮਾਂਡ ਬਹੁਤ ਜ਼ਿਆਦਾ ਨਾ ਭਾਜੀ। ਨੌ ਸੌ ਪਚਾਨਵੇਂ ਜੀ।
ਚਾਹੇ ਮਸਲੀਨ ਲੈ ਲਓ, ਚਾਹੇ ਲੈ ਲਓ ਸ਼ਿਮਰ ਜੀ, ਠੀਕ ਹੈ ਜੀ, ਚਾਹੇ ਲੈ ਲਓ ਚਾਕਲੇਟ ਕੱਪੜਾ ਜੀ, ਚਾਹੇ ਲੈ ਲਓ ਬਾਜੂ ਕੱਢੀ ਵਾਲਾ, ਚਾਹੇ ਲੈ ਲਓ ਬਾਜੂ ਤੇ ਪਹੁੰਚੇ ਕੱਢਿਆਂ ਵਾਲਾ, ਇਹ ਸਾਰੇ ਭਾਈ ਸਿਰਫ ਨੌ ਸੌ ਪਚਾਨਵੇਂ ਜੀ।
ਹਾਂ ਹਾਂ ਜੀ ਜੀ। ਬਿਲਕੁਲ ਜੀ। ਹਾਂ ਹਾਂ ਜੀ ਜੀ। ਸਿਰਫ ਨੌ ਸੌ ਪਚਾਨਵੇਂ ਜੀ।
ਆਹ ਦੇਖੋ ਭਾਈ, ਚਾਹੇ ਲੈ ਲਓ ਫਿਊਜ਼ਨ ਕੱਪੜਾ ਜੀ, ਠੀਕ ਹੈ ਜੀ, ਇਹ ਬਾਜ਼ਾਰ ਬਾਈ ਸੌ ਪੱਚੀ ਵਿਕਦਾ ਜੀ।
ਹਾਂ ਹਾਂ
ਆਹ ਲਓ, ਇਹ ਭਾਈ ਤੁਹਾਨੂੰ
ਓਕੇ। ਅੱਛਾ, ਮੈਂ ਇੱਕ ਚੀਜ਼ ਦੇਖੀ ਹੈ, ਸਾਰਿਆਂ ਦੇ ਉੱਤੇ ਹੈਂਡ ਵਰਕ ਆਣਾ ਨਾ ਭਾਜੀ?
ਸਾਰੇ ਭਾਈ ਹੈਂਡ ਵਰਕ ਸਾਰੇ ਉੱਪਰ।
ਜੀ ਜੀ।
ਆਹ ਦੇਖੋ ਵੀਰੇ, ਇਹ ਸਾਰੇ ਤੁਹਾਨੂੰ ਮਿਲਣਗੇ ਸਿਰਫ ਨੌ ਸੌ ਪਚਾਨਵੇਂ ਭਾਜੀ।
ਕੀ ਬਾਤ ਹੈ ਜੀ।
ਇਦਾਂ ਦੇ ਹੋਰ ਹਜ਼ਾਰਾਂ ਨਹੀਂ ਤੁਹਾਨੂੰ ਮਿਲਣਗੇ। ਆਹ ਦੇਖੋ
ਮੈਂ ਉਹੀ ਦੇਖਦਾ ਪਿਆ, ਇਹ 'ਚ ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਨਾ ਭਾਜੀ।
ਭਾਜੀ, ਆਹ ਲਓ ਪਿਓਰ ਕਰੇਪ ਦੇ ਸੂਟ ਜੀ, ਪਿਓਰ ਕਰੇਪ ਨੈਚੁਰਲ ਦੇ, ਸਾਰੇ ਹੈਂਡ ਵਰਕ ਕੀਤੇ ਭਾਜੀ।
ਜੀ ਜੀ।
ਇਹ ਸਾਰੇ ਭਾਜੀ ਜਿੰਨੇ ਮਰਜ਼ੀ ਸੂਟ ਚੱਕ ਲਓ, ਤੁਹਾਨੂੰ ਸਾਰੇ ਮਿਲਣੇ ਨੌ ਸੌ ਪਚਾਨਵੇਂ ਭਾਜੀ।
ਬਿਲਕੁਲ। ਹਾਂ ਹਾਂ ਵਾਹ ਜੀ ਵਾਹ।
ਆਹ ਦੇਖੋ, ਆਹ ਲਓ ਫੁਲਕਾਰੀਆਂ ਵਾਲੀਆਂ ਆਉਣਗੇ, ਇਹ ਵੀ ਨੌ ਸੌ ਪਚਾਨਵੇਂ ਜੀ।
ਬਿਲਕੁਲ ਜੀ। ਇਹ ਵੀ ਨੌ ਸੌ।
ਚੁੰਨੀਆਂ ਬਨਾਰਸੀ ਆਉਣਗੀਆਂ,
ਅੱਛਾ, ਇਹ ਵੀ ਨੈਕ ਤੇ ਭਾਈ ਯਾਰ ਲੇਟੈਸਟ ਹੈ, ਇਹ ਵੀ ਆਪਾਂ ਸੇਲ 'ਚ ਦੇਣਾ।
ਵੀ ਨੈਕ ਪਲੱਸ ਬਨਾਰਸੀ ਚੁੰਨੀ, ਇਹ ਵੀ ਨੌ ਸੌ ਪਚਾਨਵੇਂ ਭਾਜੀ।
ਹਾਂ ਹਾਂ, ਕੀ ਬਾਤ ਹੈ ਜੀ।
ਇਸ ਤੋਂ ਬਿਨਾਂ ਜਿਹਨਾਂ ਨੇ ਇਦਾਂ ਸੂਟ ਬ੍ਰਾਈਡਲ ਸੂਟ ਨੇ, ਬ੍ਰਾਈਡਲ ਇਦਾਂ ਸੂਟ ਮੰਨ ਲਓਗੇ ਬਾਜੂ ਪਹੁੰਚੇ ਕੱਢਿਆਂ ਵਾਲੇ,
ਬਿਲਕੁਲ। ਹਾਂ ਹਾਂ, ਇਹ ਜਿਹਨੂੰ ਆਪਾਂ ਕਹਿੰਦੇ ਆ ਵੀ ਜਾਲ ਸੂਟ ਆ ਗਿਆ, ਜਿੱਥੇ ਜਗ੍ਹਾ ਨਹੀਂ ਬਚਦੀ ਕੰਮ ਕਰਨ ਦੀ।
ਬਿਲਕੁਲ ਭਾਜੀ ਇਦਾਂ ਦੇ ਆ ਗਏ।
ਹਾਂ,
ਇਹ ਸੂਟ ਭਾਜੀ ਬਾਜ਼ਾਰ ਨਾਲੋਂ ਤੁਹਾਨੂੰ ਲਿਖ ਕੇ ਦਿੰਨਾ, ਅੱਧ ਮੁੱਲ ਤੇ ਦਊਂਗਾ ਜੀ।
ਇਹ ਸਾਰੇ ਸੂਟ ਅੱਧ ਮੁੱਲ ਤੇ ਦਿਆਂਗੇ ਜੀ।
ਸਾਰੇ ਇਦਾਂ ਦੇ ਤੁਹਾਨੂੰ ਛੱਤੀ ਸੌ ਡਿਜ਼ਾਈਨ ਮਿਲਣਾ। ਆਹ ਦੇਖੋ ਭਾਜੀ, ਤੁਹਾਨੂੰ ਦਿਖਾਣਾ, ਆ ਜਾਓ ਉਧਰ ਨੂੰ ਜੀ।
ਜੀ ਜੀ, ਆ ਜਾਓ ਜੀ।
ਆਹ ਦੇਖੋ, ਇਸ ਤੋਂ ਬਿਨਾਂ ਆਹ ਸੂਟ ਲੈ ਜਾਓ ਭਾਜੀ ਛੱਬੀ ਸੌ, ਹਜ਼ਾਰ ਰੁਪਏ ਦਾ ਜੀ,
ਹਾਂ ਹਾਂ ਬਿਲਕੁਲ। ਇਹ ਮਤਲਬ ਛੱਬੀ ਸੌ ਰੁਪਏ ਜਿਹੜਾ ਰੇਟ ਹੈ, ਹਜ਼ਾਰ ਰੁਪਏ ਜੀ।
ਹਜ਼ਾਰ ਰੁਪਏ ਦਾ ਭਾਜੀ।
ਵਾਹ ਜੀ ਵਾਹ।
ਆਹ ਲਓ ਜੀ, ਇਹ ਆਹ ਲਓ ਵੀਰੇ, ਇਹ ਵੀਰੇ ਆ ਲਓ ਜੀ ਛੱਬੀ ਸੌ, ਆ ਲਓ ਹਜ਼ਾਰ ਰੁਪਏ ਦਾ ਵੀਰੇ, ਹਜ਼ਾਰ ਰੁਪਏ ਦਾ ਭਾਜੀ।
ਹਾਂ, ਇਹ ਵੀ ਹਜ਼ਾਰ ਰੁਪਏ ਦਾ ਹੀ ਜੀ। ਕੀ ਬਾਤ ਹੈ।
ਆ ਲਓ ਵੀਰੇ ਛੱਬੀ ਸੌ, ਆ ਲਓ ਹਜ਼ਾਰ ਰੁਪਏ ਦਾ ਵੀਰੇ, ਠੀਕ ਹੈ ਭਾਜੀ।
ਹਾਂ ਹਾਂ, ਇਹ ਵੀ ਹਜ਼ਾਰ ਰੁਪਏ ਦਾ।
ਇਸ ਤੋਂ ਬਿਨਾਂ ਭਾਰੇ ਸੂਟ ਜੀ, ਇਹ ਪੈਂਤੀ ਪੈਂਤੀ ਸੌ ਲੋਕ ਬਾਜ਼ਾਰ 'ਚ ਵੇਚਦੇ ਆ, ਸਾਡੇ ਕੋਲ ਤੇਰਾਂ ਸੌ ਚੌਦਾਂ ਸੌ ਬਸ।
ਬਿਲਕੁਲ ਜੀ। ਤੇਰਾਂ ਚੌਦਾਂ ਸੌ, ਮਤਲਬ ਇਹ ਪਰ ਇਹ ਮਿਲਨੇ ਸਿਰਫ ਦਸ ਦਿਨ ਵਾਸਤੇ ਜਾਂ ਸਟਾਕ ਕਲੀਅਰੈਂਸ ਤੱਕ ਹੈ?
ਆ ਵੀ ਤੇਰਾਂ ਚੌਦਾਂ ਸੌ ਬਸ ਬਸ ਭਾਜੀ। ਭਾਜੀ ਮਾਲ ਦੇਖੋ ਝੜ ਰਿਹਾ ਮਾਲ, ਬਸ ਖਾਲੀ ਮਾਲ ਹੋ ਰਿਹਾ ਵਾ।
ਹਾਂ ਹਾਂ, ਬਿਲਕੁਲ ਜੀ।
ਇਦਾਂ ਸੂਟ ਚਾਰ ਚਾਰ ਵਾਲੇ ਭਾਈ ਸੂਟ ਤੁਹਾਨੂੰ ਮਿਲਣੇ ਆ, ਦੇਖੋ ਇਹ ਤੁਹਾਨੂੰ ਪੰਦਰਾਂ ਸਤਾਰਾਂ ਸੌ ਦੇ ਮਿਲ ਜਾਣੇ ਆ।
ਹਾਂ, ਇਹ ਪੰਦਰਾਂ ਸਤਾਰਾਂ ਸੌ 'ਚ
ਹਾਂਜੀ, ਇਦਾਂ ਭਾਈ ਦੇਖੋ ਸਾਰੇ ਡਿਜ਼ਾਈਨ ਆਪਣੇ ਫਿਲਹਾਲ ਪਏ ਆ।
ਆਪਣੇ ਕੋਲ ਸਾਰੇ ਪਏ ਆ।
ਸਿਰਫ ਦਸ ਦਿਨ ਲਈ ਤੁਹਾਨੂੰ ਬੇਨਤੀ ਕਰਦੇ ਆ, ਜਿੰਨੀ ਜਲਦੀ ਹੁੰਦਾ ਉਨੀ ਜਲਦੀ ਦੁਕਾਨ ਤੇ ਆ ਜਾਓ ਤੇ ਸੇਲ ਮੇਲੇ ਫਾਇਦਾ ਲੈ ਲਓ। ਸਾਡਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਬਹੱਤਰ ਬਹੱਤਰ ਚਾਰ ਜ਼ੀਰੋ ਚੌਵੀ। ਦੁਕਾਨ ਦਾ ਐਡਰੈਸ ਨੋਟ ਕਰ ਲਓ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਮਾਛੀਵਾੜੇ ਬੱਸ ਸਟੈਂਡ ਰੋਡ ਤੇ ਸਰਕਾਰੀ ਹਸਪਤਾਲ ਬਿਲਕੁਲ ਨਾਲ ਦੁਕਾਨ ਆਪਣੀ ਜੀ। ਮੋਬਾਈਲ ਨੰਬਰ ਹੈਗਾ ਬਹੱਤਰ ਬਹੱਤਰ ਚਾਰ ਜ਼ੀਰੋ ਚੌਵੀ, ਮਾਣੇ ਦੀ ਹੱਟੀ, ਮਾਛੀਵਾੜਾ। ਸਤਿ ਸ਼੍ਰੀ ਅਕਾਲ।